ਸਾਹਿਬ।
ਜਕਾਰੇ ਜਾਵੇ ਗੁਰੂ ਗੋਬਿੰਦ ਸਿੰਘ ਦਾ ਚਰਨ ਭਾਵੇ, ਨਿਹਾਲੋ ਜਾਵੇ, ਫਤਿਹ ਪਾਵੇ।
ਸਤਿ ਸ੍ਰੀ ਅਕਾਲ। ਅ, ਬਾਈ ਜੀ, ਜਿਵੇਂ ਤੁਹਾਨੂੰ ਪਤਾ ਵੀ ਗੰਗਾਨਗਰ ਰਾਜਸਥਾਨ ਦੇ ਵਿੱਚ ਦੋ ਤਿੰਨ ਚਾਰ ਮਾਰਚ ਦੋ ਹਜ਼ਾਰ ਪੱਚੀ ਦਾ ਜਿਹੜਾ K P R ਦਾ ਪਸ਼ੂ ਮੇਲਾ ਹੋ ਕੇ ਹਟਿਆ, ਉੱਥੋਂ niliravi ਖੀਰੀ ਕੱਟੀਆਂ ਦੇ ਮੁਕਾਬਲੇ ਹੋਏ ਸੀਗੇ। ਸਾਹਮਣੇ ਜਿਹੜੀ ਕੱਟੀ ਦੇਖ ਰਹੇ ਹੋ, ਇਹ ਕੱਟੀ ਨੇ ਪਹਿਲਾ ਨੰਬਰ ਜਿੱਤਿਆ। ਹਾਲਾਂਕਿ niliravi ਨਸਲ ਪੰਜਾਬ ਦੀ ਹੈ, ਪਰ ਰਾ- ਇਹ ਕੱਟੀ ਰਾਜਸਥਾਨ ਦੀ ਹੈ। ਇਹ ਭਰਾ ਵੀ ਸਾਰੇ ਰਾਜਸਥਾਨ ਦੀ ਨੇਗੇ। ਇਹਨਾਂ ਨੇ ਵੀ ਨੀਲੀ ਰਾਵੀ ਦਾ ਬੜਾ ਸ਼ੌਂਕ ਪਾਲਿਆ। ਬਾਕੀ ਬਾਈ ਨਾਲ ਗੱਲਬਾਤ ਕਰਾਂ ਵੀ ਕਿਹੜੇ ਪਿੰਡ ਤੋਂ ਹੈਗੇ। ਅ, ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਪਹਿਲਾਂ ਤੁਹਾਨੂੰ ਵੀਰੇ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ, ਤੁਹਾਡੀ ਕੱਟੀ ਪਹਿਲੇ ਨੰਬਰ ਤੇ ਨਾ।
ਤੁਹਾਨੂੰ ਵੀ ਬਹੁਤ ਬਹੁਤ ਵਧਾਈਆਂ।
ਤੇ ਗੱਲ ਫੇਰ ਸਟਾਰਟ ਕਰਾਂਗੇ। ਪਹਿਲਾਂ ਤਾਂ ਇਹ ਦੱਸੋ ਵੀ ਨਸਲੇ ਪੰਜਾਬ ਦੇ, ਤੁਹਾਨੂੰ ਰਾਜਸਥਾਨ ਚ ਕਿਵੇਂ ਸ਼ੌਂਕ ਪੈ ਗਿਆ ਇਹਦਾ?
ਭਾਜੀ, ਮੇਰੇ ਕੁਛ ਤਾਂ ਨਾਨਕੇ ਵੀ ਉੱਧਰ ਆ ਸਾਰੇ ਪੰਜਾਬ 'ਚ, ਉੱਥੇ ਜਾਂਦੇ ਸੀ, ਉਹਨਾਂ ਕੋਲ ਵੀ ਹੈਗੀਆਂ ਆ, ਉੱਥੋਂ ਦੇਖ ਕੇ ਮੈਨੂੰ ਸ਼ੌਂਕ ਪਿਆ ਇਹਦਾ।
ਹਾਂਜੀ, ਹਾਂ, ਠੀਕ ਆ। ਬਾਈ ਆ ਵੀ ਪੰਜਾਬੀ ਖੇ ਸਿਰ ਤੇ ਦਸਤਾਰ ਸਜਾਈ ਹੋਈ ਹੈਗੀ, ਪੰਜਾਬੀ ਸ਼ੁੱਧ ਬੋਲਦੇ ਸਾਰੇ, ਕੋਈ ਹਿੰਦੀ ਵਾਲਾ ਕੰਮ ਨਹੀਂ।
ਹਾਂਜੀ ਹਾਂਜੀ।
ਤੇ ਘਰ ਚ ਕਿੰਨੇ ਪਸ਼ੂ ਆਪਣੇ ਕੋਲ ਵੀਰੇ?
ਆਪਣੇ ਕੋਲ ਹੈਗੇ ਵੀਹ ਕੁ ਪਸ਼ੂ ਹੈਗੇ ਜੀ, ਮੁਰਰਾ ਤੇ ਬਾਕੀ ਜਰਸੀ ਵੱਛੀਆਂ ਹੈ।
ਕਿਹੜੀ ਕਿਹੜੀ ਨਸਲ ਰੱਖੀ ਹੋਈ ਹੈਗੀ? ਜਰਸੀ ਵੱਛੀਆਂ। ਤੇ niliravi ਦੇ ਕਿੰਨੇ ਕੁ ਪਸ਼ੂ ਲਗਭਗ ਜੀ?
ਦੋ ਆ ਕੱਟੀਆਂ ਜੀ।
ਦੋ ਕੱਟੀਆਂ ਕੱਟੀਆਂ ਨਹੀਂ ਆ। ਇਹ ਕੱਟੀ ਲੈ ਕੇ ਆਏ ਸੀ ਪੰਜਾਬ ਚ ਆਪਾਂ?
ਹਾਂਜੀ, ਇੱਕ ਆਹ। ਹਾਂਜੀ, ਇਹ ਕੱਟੀ ਲੈ ਕੇ ਆਏ, ਪੰਜ ਕੁ ਮਹੀਨੇ ਦੀ ਲੈ ਕੇ ਆਏ ਸੀ।
ਅੱਛਾ, ਕਿਹੜੇ ਸਾਹ ਦੀ ਕੱਟੀ ਆ ਇਹ?
ਇਹ ਡਾਇਮੰਡ ਬੁੱਲ ਦੀ ਹੈ ਜੀ।
ਇਹ ਡਾਇਮੰਡ ਬੁੱਲ ਦੀ ਕੱਟੀ ਆ। ਤੇ ਇਸ ਤੋਂ ਪਹਿਲਾਂ ਫਿਰ ਮੁਕਾਬਲੇ ਤਾਂ ਪਾਈ ਨੂੰ ਨਹੀਂ ਕਿਤੇ ਨਾ ਇਹ?
ਨਹੀਂ ਜੀ, ਪਹਿਲੀ ਰੀ।
ਉਮਰ ਕਿੰਨੀ ਕਹਦੀ ਲਗਭਗ ਵੈਸੇ?
ਬਾਰਾਂ ਮਹੀਨੇ ਜੀ।
ਇੱਕ ਸਾਲ ਦੀ ਆ।
ਹਾਂਜੀ
ਇੱਕ ਸਾਲ ਦੀ ਕੱਟੀ ਖੀਰੀ ਕੈਟਾਗਰੀ ਚ ਆਪਾਂ ਇਹ ਪਹਿਲੇ ਨੰਬਰ ਤੇ ਜਿਤਾਈ ਆ।
ਹਾਂਜੀ, ਪਹਿਲੇ ਨੰਬਰ।
ਠੀਕ ਆ। ਤੇ ਪਿੰਡ ਐਡਰੈਸ ਆਪਣਾ ਪ੍ਰੋਪਰ?
ਮੇਰਾ ਪਿੰਡ ਹੈਗਾ ਜੀ ਚਾਰ ਬੀ, ਡਿਸਟ੍ਰਿਕਟ ਸ਼੍ਰੀ ਗੰਗਾਨਗਰ ਹੈ ਜੀ, ਰਾਜਸਥਾਨ।
ਸ਼੍ਰੀ ਗੰਗਾਨਗਰ ਸਾਹਿਬ। ਠੀਕ ਆ। ਇਹ ਬਾਪੂ ਜੀ, ਤਾਇਆ ਜੀ, ਸਤਿ ਸ਼੍ਰੀ ਅਕਾਲ ਬਾਪੂ ਜੀ।
ਹਾਂਜੀ, ਤਾਂ ਜੀ ਮੇਰੇ ਵੱਡੇ।
ਅਹ ਕਿਵੇਂ ਫਿਰ ਬੱਚਿਆਂ ਨੇ ਮਿਹਨਤ ਕੀਤੀ ਤੇ ਮੇਲਾ ਜਿੱਤ ਗਏ, ਖੁਸ਼ੀ ਹੈ ਫਿਰ ਪੂਰੀ?
ਹਾਂ, ਇੰਨੇ ਨਾਲ ਬੜਾ ਹੌਸਲਾ ਹੋ ਗਿਆ ਇਹਨਾਂ ਨੂੰ, ਨਾ ਹੋਰ ਮਿਹਨਤ ਕਰਨਗੇ।
ਬਿਲਕੁਲ ਜੀ। ਹਾਂ, ਜਦੋਂ ਦੇਖੋ ਪਹਿਲੀ ਵਾਰ ਆਉਣਾ, ਕੋਈ ਨਾ ਕੋਈ ਮਾਣ ਮਿਲਦਾ ਨਾ ਆਪਾਂ ਨੂੰ ਕਿਤੋਂ, ਤਾਂ ਫਿਰ ਉਹ ਖੁਸ਼ੀ ਤਾਂ ਮਿਲਦੀ ਹੈ ਨਾ ਆਪਾਂ ਨੂੰ। ਜੇ ਆਪਾਂ ਮਿਹਨਤ ਆਪਾਂ ਮੁੱਲ ਮਿਲਦਾ ਰਹੇ ਤਾਂ ਬੰਦਾ ਦੁੱਗਣੀ ਮਿਹਨਤ ਕਰਦਾ, ਤੇ ਜੇ ਬੰਦਾ ਮਿਹਨਤ ਦਾ ਮੁੱਲ ਨਾ ਪਵੇ ਫਿਰ ਨਿਰਾਸ਼ ਹੋ ਜਾਂਦਾ ਬੰਦਾ ਨਾ। ਸੋ ਇਹ ਬਾਈ ਦੀ ਕੱਟੀ ਸੀਗੀ। ਇਹ ਬਾਈ ਸਾਰੇ ਤੁਹਾਡੇ ਨਾਲ ਹੀ ਹੈ ਜੀ? ਕੀ ਕੀ ਨਾਮ ਹੈ ਤੁਹਾਡੇ?
ਹਾਂਜੀ ਆ।
ਸਾਰੇ ਨਾਮ ਬੋਲਦੇ ਕੇ ਕਰੀ ਕੀ ਤੁਹਾਡਾ ਕੀ ਨਾਮ ਹੈ? ਕੀ ਜੀ? ਗੁਰਵੀਰ। ਗੁਰਵੀਰ। ਤੁਹਾਡਾ ਨਾਮ ਵੀਰੇ? ਗੁਰਪ੍ਰੀਤ ਸਿੰਘ ਜੀ। ਗੁਰਪ੍ਰੀਤ ਸਿੰਘ। ਤੇਜਿੰਦਰ ਸਿੰਘ। ਤੇਜਿੰਦਰ ਸਿੰਘ।
ਗੁਰਪ੍ਰੀਤ ਸਿੰਘ।
ਗੁਰਪ੍ਰੀਤ ਸਿੰਘ।
ਕੁਲਦੀਪ ਸਿੰਘ।
ਕੁਲਦੀਪ ਸਿੰਘ। ਤੁਹਾਡਾ ਵੀਰੇ?
ਮਨੋਜ ਕੁਮਾਰ।
ਅਹ ਸਾਰੇ ਇੱਕ ਪਿੰਡ ਤੋਂ ਹੀ ਹੋ?
ਹਾਂਜੀ ਭਾਜੀ, ਇਹਨੇ ਬਹੁਤ ਸਾਥ ਦਿੱਤਾ ਮੇਰਾ।
ਇਹ ਵੀਰ ਨੇ?
ਹਾਂਜੀ, ਇਹ ਸਾਰੀ ਮਿਹਨਤ ਮਤਲਬ ਇਹਨੇ ਨਾਲ ਬਹੁਤ ਕਰਾਈ ਮੇਰੇ ਨਾਲ, ਸਾਰਾ A to Z ਵੀਰੇ ਨਾਲ ਹੀ ਰਹਿੰਦਾ ਸੀ ਚੌਵੀ ਘੰਟੇ।
ਅੱਛਾ, ਠੀਕ। ਕਾਟਿੰਗ ਕੂਟਿੰਗ ਹੋਰ ਨਵਾਉਣਾ ਧਵਾਉਣਾ ਤੇਲ ਮਾਲਿਸ਼ ਸਾਰੀ ਕਰੀ ਆ।
ਹਾਂਜੀ,
ਠੀਕ ਆ। ਇਹ ਚਾਚੇ ਤਾਏ ਦਾ ਮੁੰਡਾ ਕਿ ਫਰੈਂਡ ਹੈ?
ਐ ਫਰੈਂਡ ਆ ਜੀ, ਪਿੰਡ ਚੋਂ ਹੀ।
ਸਾਰੇ ਇੱਕ ਪਿੰਡ ਤੋਂ ਹੋਗੇ।
ਹਾਂਜੀ,
ਠੀਕ ਆ। ਸੋ ਬਾਈ ਦੇਖੋ ਜੀ, ਇੱਕ ਸੱਭਿਆਚਾਰ ਦੀ ਗੱਲ ਇਹ ਵੀ ਹੈ।
ਇਹਨੇ ਖੁਰਲੀ ਤਿਆਰ ਕੀਤੀ ਬਹੁਤ ਸ਼ਾਨਦਾਰ ਆ, ਨਾਲ ਹੀ ਪਈ ਇੱਥੇ।
ਖੁਰਲੀ ਬਹੁਤ ਸੋਹਣੀ ਤਿਆਰ ਕੀਤੀ ਜੀ।
ਅੱਛਾ, ਖੋਲਣੀ ਵੀ ਤਿਆਰ ਕੀਤੀ ਆ। ਚਲੋ ਆਪਾਂ ਵੱਖਰੀ ਸਪੇਰੇ ਵੀਡੀਓ ਬਣਾ ਖੋਲਣੀ ਵਾਲੀ ਬਣਾ ਦਿਆਂਗੇ ਨਾ। ਤੇ ਇੱਕ ਸੱਭਿਆਚਾਰ ਆ ਵੀ ਪ੍ਰੇਮ ਪਿਆਰ ਵੀ ਹੈ ਨਾ ਆਪਣੇ ਦੇਸ਼ ਦਾ ਜਿਹੜਾ, ਉਹ ਵੀ ਇੱਕ ਸੱਭਿਅਤਾ ਦਾ ਅੰਗ ਹੈ। ਸੋ ਬਾਈਆਂ ਨੂੰ ਕਮੈਂਟਾਂ 'ਚ ਵਧਾਈਆਂ ਜ਼ਰੂਰ ਦਿਓ। ਠੀਕ ਆ ਬਾਈ, ਧੰਨਵਾਦ। ਆਹ niliravi ਦੀ ਕੱਟੀ ਨੇ ਖੀਰੀ ਕੈਟਾਗਰੀ ਚੋਂ ਦੂਜਾ ਨੰਬਰ ਜਿੱਤਿਆ। ਹਾਲਾਂਕਿ ਕੱਟੀ ਬਹੁਤ ਛੋਟੀ ਆ। ਬਾਈ ਨਾਲ ਆਪਾਂ ਗੱਲਬਾਤ ਕਰਦੇ ਹਾਂ ਵੀ ਕਿਹੜੇ ਪਿੰਡ ਤੋਂ ਆਏ ਨੇ। ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਕਿਹੜੇ ਪਿੰਡ ਤੋਂ ਆਏ ਹੋ ਜੀ?
ਚੌਦਾਂ ਵੀ ਪਿੰਡ ਹੈ ਜੀ, ਗੰਗਾਨਗਰ ਜ਼ਿਲ੍ਹੇ 'ਚ, ਰਾਜਸਥਾਨ।
ਹਾਂਜੀ। ਅੱਛਾ, ਰਾਜਸਥਾਨ ਦੇ ਗੰਗਾਨਗਰ ਜ਼ਿਲ੍ਹੇ ਦੇ ਪਿੰਡ 'ਚ ਹੀ ਆਏ ਤੁਸੀਂ।
ਹਾਂਜੀ ਹਾਂਜੀ।
ਠੀਕ ਆ। ਕੱਟੀ ਦੀ ਕਿੰਨੀ ਉਮਰ ਹੈ ਜੀ ਇਹਦੀ?
ਇਹਦੀ ਛੇ ਮਹੀਨੇ ਹੈ ਜੀ।
ਛੇ। ਕਿਹੜੇ ਸਾਹ ਦੀ ਹੈਗੀ ਜੀ ਇਹ?
ਇਹ ਜੁਗਨੂ ਦੀ ਹੈ ਜੀ।
ਅੱਛਾ, ਇਹ ਜੁਗਨੂ ਦੀ ਕੱਟੀ ਆ ਤੇ ਇਹਨੇ ਦੂਜਾ ਨੰਬਰ ਜਿੱਤਿਆ ਜੀ।
ਹਾਂਜੀ, ਦੂਜਾ ਸੈਕਿੰਡ ਨੰਬਰ।
ਤੁਹਾਨੂੰ ਪਹਿਲਾਂ ਤਾਂ ਬਹੁਤ ਵਧਾਈ ਹੋਵੇ ਜੀ।
ਤੁਹਾਨੂੰ ਵੀ ਬੜੀ
ਤੇ ਹਾਂ, ਆਪਣਾ ਨਾਮ ਤੇ ਪ੍ਰੋਪਰ ਬੋਲ ਦਿਓ, ਮਾ ਫਾਦਰ ਨੇਮ।
ਮੇਰਾ ਨਾਮ ਗੁਰਜੰਟ ਸਿੰਘ ਧਨੋਆ, ਪਿੰਡ ਚੌਦਾਂ ਬੀਬੀ, ਫਾਦਰ ਨੇਮ ਸੰਤੋਖ ਸਿੰਘ।
ਹਾਂਜੀ ਹਾਂਜੀ, ਠੀਕ ਆ ਜੀ। ਕਿੰਨੇ ਕੁ ਪਸ਼ੂ ਘਰ ਚ ਆਪਣੇ ਕੋਲੇ?
ਬਸ ਚਾਰ ਪੰਜ ਕੀ ਹੈ ਜੀ।
ਅ, ਮੁਰਾ ਕਿ niliravi ਦੇ ਆ?
niliravi ਦੇ ਹੀ ਹੈ।
ਅੱਛਾ, ਰਾਜਸਥਾਨ 'ਚ ਬੜਾ ਸ਼ੌਂਕ ਆ ਤੁਹਾਨੂੰ niliravi ਦਾ ਫਿਰ।
ਹਾਂਜੀ ਹਾਂਜੀ।
ਆ ਜਾਓ ਖਾਲਸਾ ਜੀ, ਆਇਓ ਤੁਸੀਂ ਵੀ ਜੀ। ਠੀਕ ਆ ਬਾਈ ਬਾਪੂ, ਤੁਸੀਂ ਦੱਸੋ ਜੀ ਕੱਟੀ ਬਾਰੇ, ਬਾਈਆਂ ਬਾਰੇ ਨਾਲੇ ਫਿਰ।
ਕੱਟੀ ਬਾਈ, ਸਾਨੂੰ ਇਹਨਾਂ ਨੂੰ ਬਹੁਤ ਖੁਸ਼ੀ ਹੋਈ, ਸਾਨੂੰ ਵੀ ਹੋਈ, ਇਹਨਾਂ ਨੂੰ ਵਧਾਈਆਂ ਦੇ ਯੋਗ ਹੈ ਬਾਈ।
ਹਾਂਜੀ ਹਾਂਜੀ ਹਾਂਜੀ
ਇਹਨਾਂ ਨੇ ਮਿਹਨਤ ਕਰਕੇ ਬਰੀਡ ਤੇ ਕੰਮ ਕੀਤਾ। niliravi ਦੇ ਇਹਨਾਂ ਕੋਲੇ ਅੱਠ ਪੰਜ ਸੱਤ ਪਸ਼ੂ ਆ ਜੀ।
ਹਾਂਜੀ,
ਇਹ ਬਾਈ ਜੀ ਗੰਗਾਨਗਰ ਤੋਂ ਰਾਜਸਥਾਨ ਤੋਂ ਹੀ ਹੈ ਜੀ। ਇਹਨਾਂ ਦੀ ਕੱਟੀ ਨੇ ਦੂਸਰਾ ਨੰਬਰ ਲੈ ਲਿਆ ਜੀ।
ਠੀਕ ਆ ਜੀ। ਖੀਰੀ ਕੈਟਾਗਰੀ ਚ ਨਾ, ਹਾਲਾਂਕਿ ਕੱਟੀ ਬਹੁਤ ਛੋਟੀ ਉਮਰ ਦੀ ਆ ਨਾ ਇਹ।
ਹਾਂ, ਕੈਟਾਗਰੀ ਚ ਆ, ਬਹੁਤ ਛੋਟੀ ਉਮਰ ਦਾ ਜੀ।
ਹਾਲਾਂਕਿ ਜਿਹੜੀਆਂ ਦੋ ਦੋ ਸਾਲ ਦੀਆਂ ਕੱਟੀਆਂ ਸੀਗੀਆਂ ਉਹ ਮੁਕਾਬਲੇ 'ਚੋਂ ਬਾਹਰ ਨੇ, ਇਹ ਨਾ ਜੱਜਾਂ ਨੇ ਮਤਲਬ ਜੀ।
ਉਹ ਬਾਹਰ ਹੈ ਜੀ। ਹਾਂ, ਕਰੈਕਟਰ ਬਾਈ ਅਸੀਂ ਨਾਲ ਸਾਥ ਦਿੱਤਾ ਜੱਜਾਂ ਨੇ ਬਾਈ, ਜੱਜਮੈਂਟ ਬਹੁਤ ਸਾਫ਼ ਕੀਤੀ ਹੈ ਜੀ
ਬਾਈ ਪੱਪੂ।
ਬਾਈ ਮੈਂ ਤੁਹਾਨੂੰ
ਹਾਂਜੀ
ਬਾਈ।
ਦੱਸਦਾ, ਮੈਂ ਨਾ ਵਿਹਲਾ ਜਮਾ ਮੇਲੇ 'ਚ ਆਪਣਾ ਬੰਦਾ ਸਾਂਭਦਾ ਝੋਟੇ ਨੂੰ, ਤੁਹਾਨੂੰ ਪਤਾ ਹੀ ਆਪਣਾ ਅਨਮੋਲ ਹੈ।
ਹਾਂਜੀ, ਅੱਛਾ ਜੀ, ਠੀਕ ਆ ਜੀ। ਹਾਂਜੀ,
ਆਹ ਬਾਈ ਬ- ਪੱਪੂ ਚਾਹ ਬਿਨਾ ਬਿਨਾ ਚਾਹ ਨਾ ਰੋਟੀ ਟੁੱਕ ਦੇ ਚਾਰ ਵਜੇ ਦਾ ਲੱਗਾ ਪਿਆ ਜੱਜਾਂ ਨਾਲ ਸ਼ਾਮ ਦੇ। ਪਰ ਜੱਜਾਂ ਦੇ ਉੱਤੇ ਤਾਂ ਕਹਿ ਨਹੀਂ ਸਕਦੇ ਸੰਜੋਗ ਨਾਲ ਤੇ ਜੱਜਾਂ ਨੂੰ, ਰਾਜਸਥਾਨ ਦੇ ਜੱਜਾਂ ਨੂੰ ਪਤਾ ਨਹੀਂ ਸੀ ਨੀਲੀ ਦਾ ਵੀ ਕੀ ਕਰੈਕਟਰ ਚਾਹੀਦੇ ਕੀ ਨਹੀਂ ਚਾਹੀਦੇ।
ਕੀਤੇ ਗਏ। ਹਾਂਜੀ, ਠੀਕ ਹੈ ਜੀ।
ਪੰਜਾਬ ਦੇ ਬੰਦੇ ਨੂੰ ਪਤਾ ਸੀ, ਜਾਣਕਾਰੀ ਦਿੱਤੀ। ਮੁਰ੍ਹਾ ਨਸਲ ਦਾ ਬੁੱਲ ਹੈ
ਜੀ
ਆਪਣੇ ਕੋਲੇ ਹਿੰਦੁਸਤਾਨ ਬੁੱਲ ਆ ਜੀ।
ਹਿੰਦੁਸਤਾਨ, ਤੇ ਫਿਰ ਵੀ ਇਹਨਾਂ ਨੇ ਇੱਕੋ ਇੱਕ ਕਰੈਕਟਰ ਦੱਸਿਆ ਤੇ ਕਿਹੜੇ ਝੋਟੇ ਨੇ ਕਹਿ ਤੀ ਜਾਂ ਪਹਿਲੇ ਜਾਊ ਉਹੀ ਪਹਿਲੇ ਤੇ ਉਹੀ ਸੈਕਿੰਡ, ਉਵੇਂ ਕੱਢੀਆਂ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ। ਹਾਂਜੀ, ਠੀਕ ਹੈ ਜੀ,
ਇਹ ਆਉਣ ਵਾਲੇ ਪੰਜਾਬ ਦੇ ਕਿੰਗ ਬੰਦੇ ਆ, ਮੈਂ ਤਾਂ ਹੁਣ ਵੀ ਕਹਿਣਾ ਕਹਿੰਦਾ ਰਹੂੰਗਾ, ਆਉਣ ਵਾਲੇ ਪੰਜਾਬ ਦੇ ਕਿੰਗ ਬੰਦੇ ਬਾਈ।
ਠੀਕ ਹੈ ਜੀ। ਤੇ ਇਹਦੀ ਮਾਂ niliravi ਨਾ ਬਾਈ?
ਹਾਂਜੀ ਹਾਂਜੀ।
ਅੱਛਾ, ਫਿਰ ਮੈਂ ਤੁਹਾਨੂੰ ਇੱਧਰ ਰਾਜਸਥਾਨ ਦੇ ਵਿੱਚ ਕਿਵੇਂ ਸ਼ੌਂਕ ਪਿਆ? ਮਤਲਬ ਨਹੀਂ ਇੱਧਰ ਤੁਹਾਡੇ ਮੁਰਾ ਆ ਗਈ।
ਪੁਰਾਣੀਆਂ ਸੀਗੀਆਂ ਸਾਡੇ ਰੱਖੀਆਂ ਹੋਈਆਂ ਰਿਸ਼ਤੇਦਾਰਾਂ ਦੇ ਵੀ, ਸਾਡੇ ਵੀ ਸੀ, ਤੇ ਉਹੀ ਰਵਾ ਗਾਂਧੀਆਂ ਚੱਲੀ ਆਉਂਦਾ।
ਹਾਂਜੀ,
ਚੰਗਾ ਸੀਮਨ ਰਖਾ ਲਿਆ ਐਤਕੀ ਤੇ ਵਧੀਆ ਅ, ਸੁਧਾਰ।
ਤੇ ਮਤਲਬ ਅੱਗੇ ਵਾਸਤੇ ਫਿਰ ਬ- ਵਧੀਆ ਸੀ ਹੁਣ ਵਰਤੋ niliravi ਦੇ ਨਾ।
ਹਾਂਜੀ ਹਾਂਜੀ, ਤਾਂ ਹੀ।
ਖਾਲਸਾ ਜੀ, ਵੀ ਤੁਸੀਂ ਵੀ ਦੋ ਸ਼ਬਦ ਵਰਤੋ ਜੀ, ਦੱਸੋ ਮੇਲੇ ਬਾਰੇ ਕੀ ਮਾਹੌਲ ਬਣਿਆ।
ਕੀ ਪੁੱਛਦਾ, ਨਜ਼ਾਰਾ ਹੀ ਆ ਗਿਆ ਵੇਖਣ ਦਾ।
ਅੱਛਾ ਜੀ, ਤੇ ਆ ਬਾਈਆਂ ਦੀ ਕੱਟੀ ਤੇ ਦੂਜਾ।
ਹਾਂ, ਇਹ ਬਾਈ ਹੁਣ ਆਪਣੇ ਰਾਜਸਥਾਨ ਵਾਲੇ ਆ।
ਹਾਂਜੀ
ਬਹੁਤ ਸੋਹਣਾ ਇਹਨਾਂ ਕੋਲੇ ਬੱਚਾ ਹੈ niliravi ਦਾ।
ਹਾਂਜੀ
ਬਹੁਤ ਖੂਬ ਨਿਸ਼ਾਨੀਆਂ ਇਹਦੀਆਂ ਜਿਹੜੀਆਂ ਚਾਹੀਦੀਆਂ ਸੀ ਉਹ ਹੈਗੀਆਂ।
ਹਾਂਜੀ,
ਬਹੁਤ ਵੱਡੇ ਵੱਡੇ ਬੱਚਿਆਂ ਵਿੱਚ ਬੱਚਾ ਪਹਿਲੇ ਨੰਬਰ ਤੇ ਆਇਆ।
ਦੋ ਦੋ ਸਾਲ ਦੀਆਂ ਕੱਟੀਆਂ ਨੇ ਹਰਾਤਾਂ ਸੀ ਕੱਟੀ ਨੇ।
ਹਾਂ, ਹਰਾਤਾਂ ਨੇ ਬਹੁਤ ਵੱਡੇ ਵੱਡੇ ਸਿੱਟ ਗਏ ਹੈ।
ਹਾਂਜੀ, ਠੀਕ ਆ,
ਆਪਾਂ ਜੀ ਆਹ ਜਾਨਵਰਾਂ ਦੇ ਕਰਕੇ ਆਪਾਂ ਨੂੰ ਇੰਨਾ ਮੋਹ ਪ੍ਰੇਮ ਮਿਲਦਾ, ਆਪਾਂ ਇਕੱਠੇ ਹੁੰਦੇ ਹਾਂ, ਗੱਲਾਂ ਬਾਤਾਂ ਕਰਦੇ ਹਾਂ, ਗਾਹਾਂ
ਸਹੀ ਗੱਲ।
ਆਪਾਂ ਤਾਂ ਇਹ ਨਾ ਸਾਰਿਆਂ ਨੂੰ ਇਹੀ ਇੱਕ ਗੱਲ ਆਣੇ ਆ
ਵੱਧਦਾ।
ਹਾਂਜੀ,
ਵੀ ਆਪਦੇ ਬੱਚਿਆਂ ਨੂੰ ਇੱਧਰ ਨੂੰ ਲਾਓ।
ਆਪਦਾ ਵਿਰਸਾ
ਜੱਟ ਨੂੰ ਫਸਲ ਦੇ ਨਾਲ ਕਾਮਯਾਬ ਕਰਨ ਵਾਲਾ ਇੱਕੋ ਇੱਕ ਧੰਦਾ ਹੈ ਪਸ਼ੂ ਪਾਲਣ।
ਹਾਂ, ਪਸ਼ੂ ਪਾਲਣ, ਬੱਕਰੀ ਪਾਲਣ ਵੀ ਹੈ, ਮੱਝਾਂ ਵੀ ਹੈ, ਗਾਵਾਂ ਵੀ ਹੈ।
ਹੁਣ ਲੋਕਾਂ ਦੇ ਕਣਕਾਂ ਫਸਲਾਂ ਹੋਣ ਲੱਗ ਗਿਆ, ਲੋਕਾਂ ਨੇ ਧੰਦਾ ਛੱਡਤਾ।
ਬਿਲਕੁਲ ਜੀ।
ਪਹਿਲਾਂ ਲੋਕਾਂ ਨੇ ਸੌ ਕਿੱਲੇ ਦੇ ਸੌ ਮਣ ਕਣਕ ਨਹੀਂ ਹੁੰਦੀ ਸੀਗੀ, ਤੇ ਬਿਨਾਂ ਇਹਨਾਂ ਨਾਲ ਲੋਕ ਵੇਚ ਕੇ ਕੋਈ ਪਸ਼ੂ ਵੇਚ ਕੇ ਦੁੱਧ ਵੇਚ ਕੇ ਗੁਜ਼ਾਰਾ ਕਰ ਲੈਂਦੇ, ਫਸਲ ਹੋ ਗਈ ਤਾਂ ਪਾਉ ਬਾਰਾਂ ਹੀ ਹੋ ਜਾਂਦੀ ਸੀ,
ਹਾਂਜੀ, ਇਹਨਾਂ ਨਾਲ ਵੇਲਾ ਪੂਰਾ ਹੁੰਦਾ ਸੀਗਾ। ਹਾਂਜੀ ਹਾਂਜੀ
ਬਾਈ ਜੀ
ਨਹੀਂ ਇਹਦੇ ਨਾਲ ਘਰ ਚੱਲੀ ਜਾਂਦਾ ਸੀ।
ਹਾਂਜੀ।
ਆਹ ਦੇਖੋ
ਸਾਲ ਦਾ ਜੀ, ਸਾਢੇ ਕੁ ਸੱਤ ਸਾਲ ਦਾ। ਇਹ ਸਵੇਰ ਦਾ ਨਾਲ
ਅੱਛਾ ਪੁੱਤ, ਕਿਹੜੀ ਕਲਾਸ ਚ ਪੜ੍ਹਦਾ ਪੁੱਤ? ਦੂਜੀ ਚ। ਫਿਰ ਸਵੇਰ ਦਾ ਭੁੱਖਾ ਤਾਂ ਨਾਲ ਹੀ ਤੁਰਿਆ ਫਿਰਦਾ ਹੈ ਵੀ ਕੱਟੀ ਤੇ ਆ ਕੇ ਲੈ ਕੇ ਆਣੀ ਹੈ ਨਾ।
ਸਵੇਰ ਦਾ ਨਾਲ ਹੀ ਹੈ ਜੀ।
ਬਾਈ, ਸ਼ੌਂਕ ਹੈ ਸ਼ੌਂਕ,
ਹੁਣ ਖੁਸ਼ ਆ ਪੂਰਾ? ਹੁਣ ਘਰੇ ਲੱਡੂ ਲਈ ਜਾਏਗਾ ਨਾਲ, ਡੈਡੀ ਨੂੰ ਕਹਿ ਦੀ ਵੀ ਮਿਠਾਈ ਖਾ ਕੇ ਆਣੀ ਆ, ਮੂੰਹ ਮਿੱਠਾ ਕਰਨਾ ਹੈ।
ਅੱਜ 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 ਇਸ ਬੱਚੇ ਦੀ ਕੋਈ ਕੀਮਤ ਨਹੀਂ ਗੀ ਜੇ ਦੇਖ ਕੇ
ਹਾਂਜੀ, ਬਿਲਕੁਲ ਜੀ।
ਬੇ
ਤਾਂ
ਹਾਂ,
ਇਹ
ਬੇਕੀਮਤਾ ਹੀਰਾ
ਲੋਕਾਂ
ਹੀਰਾ ਜੀ।
ਕਰੋੜਾਂ 'ਚ ਵਗਦਾ ਹੀਰਾ, ਕੋਈ ਕੀਮਤ ਨਹੀਂ ਇਹਦੀ।
ਦੇ ਘਰੇ ਖੜੇ ਜਿਹੜੇ ਮੰਗਾ, ਲੋਕਾਂ ਦੇ ਮੱਝਾਂ ਹੀ ਆ।
ਹਾਂਜੀ, ਪਰ ਸਹੀ ਨਿਸ਼ਾਨਾ
ਮੱਝਾਂ ਨਹੀਂ ਬਾਈ।
ਮੱਝ ਜ਼ਰੂਰ ਆ, ਹਾਂ ਜਾਤ ਦੀ ਮੱਝ ਹੈਗੀ ਆ, ਇਹ ਹੀਰਾ ਹੈ।
ਪਰ ਹੈ ਮਤਲਬ ਬੰਦਿਆਂ ਨੂੰ ਮਤਲਬ ਪਿਆਰ, ਹਾਂ ਹੈ ਉਹ ਚੀਜ਼ ਆ।
ਇਹ ਆਪਣੇ ਜ਼ਿਮੀਦਾਰ ਦਾ ਇੱਕ ਦਿਲ ਦਾ ਟੁਕੜਾ ਜੀ, ਇਹਦੇ ਬਿਨਾਂ
ਹਾਂ, ਇਹ
ਬਿਲਕੁਲ ਬਿਲਕੁਲ ਜੀ,
ਜ਼ਿਮੀਦਾਰ ਅਧੂਰਾ।
ਇਹਦੀ ਕੋਈ ਕੀਮਤ ਨਹੀਂ ਲਾ ਸਕਦਾਗਾ।
ਸਹੀ ਗੱਲ ਆ ਜੀ।
ਹੀਰੇ ਦੀ ਕੀਮਤ ਤਾਂ ਕਿਸੇ ਨੂੰ ਪਤਾ ਹੁੰਦਾਗਾ, ਉਹ ਜੌਹਰੀ ਨੂੰ ਪਤਾ ਹੁੰਦਾ,
ਨਹੀਂ ਪਤਾ ਜੀ, ਜ਼ਰੂਰ ਨਹੀਂ ਪਤਾ, ਆਮ ਬੰਦੇ ਨੂੰ ਨਹੀਂ ਪਤਾ ਹੁੰਦਾ।
ਅੱਜ ਅੱਜ ਆਹ ਆਹ ਜਾਨਵਰ ਕਰਕੇ ਆਪਾਂ ਇੱਥੇ ਇਕੱਠੇ ਹੋਏ ਨਹੀਂ, ਆਪਾਂ ਕਦੇ ਵੀ ਨਹੀਂ ਹੋਣਾ।
ਆਮ ਨੂੰ ਪਤਾ ਹੁੰਦਾਗਾ।
ਨਹੀਂ ਆਹ ਪੰਜਾਬ ਦੇ ਬਾਈ ਰਾਜਸਥਾਨ ਦੇ ਨੇਗੇ ਨਾ। ਠੀਕ ਆ ਬਾਈ, ਇੱਕ ਵਾਰੀ ਕੱਟੀ ਚਲਾ ਕੇ ਦਿਖਾ ਦੀ ਫਿਰ ਆਪਾਂ।
ਕਿਸੇ ਦੀ ਲਾਦ ਨਹੀਂ ਇਹਨਾਂ ਨਾ ਚੜਾ ਸਕਦੀ, ਇਹ ਕੱਟੀ ਨੇ ਦੁਨੀਆ ਦੇ ਕੋਨੇ
ਹਾਂਜੀ ਹਾਂ
ਹਾਂਜੀ ਹਾਂਜੀ
ਕੋਨੇ ਤੇ ਬਤਾਤਾ ਇਹਨਾਂ ਨੂੰ।
ਸਹੀ ਗੱਲ ਹੈ ਜੀ। ਲਓ ਜੀ, ਇਹ ਕੱਟੀ ਸੀਗੀ ਜੁਗਨੂ ਦੀ, ਇਹ ਇੱਥੋਂ ਮੰਨ ਕੇ ਚੱਲੋ ਵੀ ਦੂਜਾ ਨੰਬਰ ਜਿੱਤਿਆ ਹੈਗਾ ਤੇ ਖੀਰੀ ਕੈਟਾਗਰੀ ਵਿੱਚੋਂ, ਹਾਲਾਂਕਿ ਇਹ ਛੇ ਮਹੀਨੇ ਦੀ ਕੱਟੀ ਹੈਗੀ ਤੇ ਬਾਈ ਰਾਜਸਥਾਨ ਤੋਂ ਨੇਗੇ। ਸੋ ਵੀਡੀਓ 'ਚ ਸ਼ੇਅਰ ਜ਼ਰੂਰ ਕਰ ਦਿਓ, ਤੁਹਾਨੂੰ ਗੱਲਾਂ ਬਹੁਤ ਸੁਣਾਂਗਾ ਨੇ ਬਾਈਆਂ ਨੇ ਤੇ ਬਾਈਆਂ ਨੂੰ ਕਮੈਂਟਾਂ ਵਧਾਈਆਂ ਜ਼ਰੂਰ ਦਿਓ।
ਜੁਗਨੂ ਦੀ ਬੇਟੀ ਆ ਜੀ,
ਤੇ ਇੱਕ ਛੋਟੇ ਬੱਚੇ ਵਾਸਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਤੇ ਬਾਈ ਇਹਨੂੰ ਪਤਾ ਤੇਰਾ ਨਾਮ ਕੀ ਆ? ਪ੍ਰਭ ਪ੍ਰਭ ਗੁਣ।
ਗੁਰ ਪ੍ਰਭ ਗੁਣ।
ਪ੍ਰਭ ਗੁਣ ਦੂਜੀ ਕਲਾਸ 'ਚ ਪੜ੍ਹਦਾ। ਦੇਖੋ ਬੱਚੇ ਨੂੰ ਕਿੰਨਾ ਸ਼ੌਂਕ ਹੈ। ਤੁਹਾਡੇ ਪੰਜਾਬ ਵੱਲੋਂ ਬੇਨਤੀ ਹੈ ਕਿ ਸਿੱਖਣ ਦੀ ਲੋੜ ਹੁੰਦੀ ਹੈ। ਵੀਡੀਓ ਬਣਾਉਣ ਦਾ ਮਕਸਦ ਇਹੀ ਹੁੰਦਾ ਵੀ ਚੰਗੀ ਚੀਜ਼ ਦੇਖੋ, ਚੰਗੀ ਚੀਜ਼ ਦਾ ਸ਼ੌਂਕ ਪਾਲੋ ਨਾ।
ਹਾਂਜੀ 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 ਬਾਈ ਜੇ ਆਪਾਂ ਚੰਗੇ ਰਹਿ ਜਾਂਗੇ
ਇਹੀ ਗੱਲ ਹੁੰਦਾ, ਚੰਗੀ ਚੀਜ਼ ਦਾ ਸ਼ੌਂਕ ਪਾਲੋ ਤਾਂ ਸਾਰੀ ਜ਼ਿੰਦਗੀ ਸਫਲ ਹੈ।
ਪ੍ਰਭੂ ਗੁਣ ਬੱਚੇ ਦਾ ਨਾਂ ਹੈ ਤੇ
ਬਿਲਕੁਲ ਜੀ,
ਆਪਦੇ ਆਪ।
ਪ੍ਰਭੂ ਨੇ ਗੁਣ ਦਿੱਤੇ ਆ ਬੱਚੇ ਦੇ ਵਿੱਚ,
ਹਾਂਜੀ ਹਾਂਜੀ।
ਮਤਲਬ ਵੀ ਹੈ ਪ੍ਰਭੂ ਦੇ ਗੁਣ ਦਿੱਤੇ ਹੋਏ ਨੇ ਜਿਹਦੇ 'ਚ।
ਉਹੀ ਬੱਚੇ ਦਾ ਨਾਂ ਹੈ।
ਬਾਈ ਕਿਸੇ ਦੀ ਕੋਈ ਵੀ ਕਿਰਤ ਆ,
ਹਾਂ, ਪ੍ਰਭੂ ਦੇ ਦਿੱਤੇ ਹੋਏ ਗੁਣ ਹੈ।
ਹਾਂਜੀ
ਕੋਈ ਵੀ ਕਾਮਯਾਬੀ ਆ, ਪਰ ਆਪਦੇ ਦੁੱਧ ਪੀਣ ਜੋਗਾ, ਆਪਦੇ ਘਰੇ ਬਾਈ ਦੁੱਧ ਪੀਣ ਜੋਗਾ ਆਪ ਪਸ਼ੂ ਰੱਖ ਕੇ ਪਾਲ ਲਓ।
ਬਿਲਕੁਲ ਜੀ,
ਇਹ ਆਪਾਂ ਆ ਬਾਈ ਜੀ ਇਹ ਦੇ ਪੈਰਾਂ ਤੇ ਖੜੇ ਹੋਏ, ਕਿਸੇ ਦਾ ਸਹਾਰਾ ਨਹੀਂ ਲੈਤਾ ਇਹਨਾਂ ਨੇ,
ਸਿਹਤ ਨੂੰ ਦੁੱਧ ਜ਼ਰੂਰੀ ਆ, ਸਾਰੇ ਪਦਾਰਥ ਜ਼ਰੂਰੀ ਆ,
ਸਹੀ ਗੱਲ ਆ ਜੀ।
ਆਪਦੀ ਮਿਹਨਤ ਦਾ ਫਲ ਇਹਨਾਂ ਝੋਲੀ ਪੈ ਗਿਆ ਅੱਜ ਆ ਕੇ।
ਪਰ
ਠੀਕ ਹੈ ਜੀ। ਸੋ ਇਹ ਸੀ ਕੱਟੀ ਦੋ ਨੰਬਰ ਜਿੱਤਣ ਵਾਲੀ। ਸੋ ਧੰਨਵਾਦ ਬਾਈ ਤੁਹਾਡੇ ਸਾਰਿਆਂ ਨੂੰ ਬਾਈ, ਸਤਿ ਸ੍ਰੀ ਅਕਾਲ ਜੀ।
ਧੰਨਵਾਦ ਜੀ ਸਾਰਿਆਂ ਦਾ, ਤੁਹਾਡਾ ਵੀ
ਸਤਿ ਸ੍ਰੀ
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ
ਵਾਹਿਗੁਰੂ ਖਾਲਸਾ,
ਜਕਾਰਾ ਕੀ ਜਾਵੇ ਗੁਰੂ ਗੋਬਿੰਦ ਸਿੰਘ ਪਿਤਾ ਚਰਨ ਨੂੰ ਭਾਵੇ, ਨਿਹਾਲੋ ਜਾਵੇ, ਫਤਿਹ ਪਾਵੇ।
ਸਾ
ਸਤਿ ਸ੍ਰੀ ਅਕਾਲ।
ਭਾਈ ਸਾਹਿਬ ਆ ਜਾਓ, ਡਾਕਟਰ ਜੀ ਨਾਲ ਆਓ।
ਆ ਜਾਓ।
ਡਾਕਟਰ ਜੀ
ਤਿੰਨ ਨੰਬਰ ਆ ਗਈ ਜੀ।
ਹਾਂਜੀ।
ਠੀਕ ਆ ਜੀ। ਚੈਨਲ ਕਰ ਚਾਨਣ ਕਰ ਦਿਓ।
ਚਾਨਣ ਕਰ ਲਓ।
ਆ ਰਹੀ ਹੈ ਸਰ ਡਾਕਟਰ, ਆ ਰਹੇ
ਕਿਹੜੇ ਪਿੰਡ ਦਾ ਤੁਸੀਂ?
ਖਾਰਾ ਚੱਕ ਜੀ।
ਖਾਰਾ ਚੱਕ ਤੋਂ ਆਏ। ਤੀਜੇ ਨੰਬਰ ਤੇ ਕੱਟੀ ਲਾ ਗਈ niliravi ਦੇ ਵਿੱਚ ਜੀ। ਬਹੁਤ ਵਧੀਆ ਫੈਸਲਾ।
ਆ ਗਿਆ ਜੀ, ਆ ਗਿਆ ਜੀ।
ਹਾਂਜੀ ਹਾਂਜੀ। ਕਿੰਨੀ ਉਮਰ ਹੈ ਬਾਈ ਜੀ ਦੱਸਿਓ? ਦੋ ਮਹੀਨੇ ਉਮਰ ਹੈ ਜੀ।
ਦੋ ਮਹੀਨੇ ਉਮਰ, ਖੀਰਿਆਂ ਕਟਿਆ, ਤੀਜਾ ਨੰਬਰ ਲੱਗਿਆ। ਠੀਕ ਆ ਜੀ।
ਬਾਈ ਜੀ ਬਹੁਤ ਵਧਾਈਆਂ ਤੁਹਾਨੂੰ।
ਆਹ ਦੇਖੋ ਬਈ, ਆਪਣੇ ਪੰਜਾਬ ਇੰਨੀ ਤਰੱਕੀ 'ਚ ਹੋਇਆ ਪਿਆ ਹੈਗਾ।
ਹਾਂ ਬਿਲਕੁਲ ਬਾਈ, ਠੀਕ ਆ ਬਾਈ ਬੱਪੂ ਸਿੰਘ ਜੀ, ਬਹੁਤ ਵਧੀਆ, ਬਹੁਤ ਵਧੀਆ ਫੈਸਲਾ।
ਧੰਨਵਾਦ ਬਾਈ ਤੁਹਾਡਾ, ਬਹੁਤ ਧੰਨਵਾਦ ਜੀ।
ਠੀਕ ਆ ਜੀ, ਤਾਂ ਦੋ ਨੰਬਰ ਕਰੋ ਜੀ, ਦੋ ਨੰਬਰ ਕਰੋ ਜੀ।
ਦੋ ਨਾ ਸੈਕਿੰਡ ਨੰਬਰ ਚਲੋ ਜੀ।
ਆ ਜਾਓ। ਸਾਡੇ ਕੋਲੇ ਸੀਮਨ ਵੀ ਆ। ਇਹ ਬਾਈ ਜੀ ਹੋਰਾਂ ਨਾਲ ਸਾਡਾ ਮੇਲੇ ਤੇ ਗੰਗਾਨਗਰ ਰਾਜਸਥਾਨ ਚ ਆਉਣ ਨਾਲ ਹੀ ਪਿਆਰ ਬਣਿਆ, ਸੰਬੰਧ ਬਣਿਆ। ਇਹ ਬਾਈ ਜੀ ਹੋਰਾਂ ਦੀ ਇੱਕ ਸਾਲ ਦੀ niliravi ਦੀ ਕੱਟੀ ਆ, ਫਸਟ ਡਿਵੀਜ਼ਨ ਲਈ ਆ ਜੀ ਇਹਨਾਂ ਨੇ, ਫਸਟ ਆਈ ਆ।
ਨੰਬਰ ਬੋਲ ਦਿਓ ਜੀ ਤੁਹਾਡਾ।
ਇਹਨਾਂ ਨੂੰ ਬਹੁਤ ਵਧੀਆ ਸਾਡੀ ਵਧਾਈ ਆ, ਅਸੀਂ ਇਹਨਾਂ ਦੇ ਨਾਲ ਖੜ ਕੇ ਸਾਥ ਦਿੱਤਾ, ਸਾਡਾ ਪਿਆਰ ਆ। ਤੇ ਸਾਡਾ ਨੰਬਰ ਬਾਈ ਜੀ ਨੜਿਨਵੇਂ ਇੱਕ ਚੁਤਾਲੀ ਚੌਵੀ ਤਿੰਨ ਸੌ ਚੁਰੰਜਾ, ਹਿੰਦੁਸਤਾਨ ਬੁੱਲ ਦਾ ਸਾਡੇ ਕੋਲੇ ਸੀਮਨ ਵੀ ਤਿਆਰ ਆ ਜੀ।
ਚਾਰ ਵੀ ਦੀ। ਹਾਂਜੀ ਠੀਕ ਹੈ ਜੀ।
ਜੇ ਸਾਡੇ ਨਾਲ ਕੋਈ ਵੀ ਸੰਪਰਕ ਕਰ ਸਕਦਾ, ਡਾਕਟਰ ਸਰਪੈਰ ਸਾਡੇ ਕੋਲੇ ਉਨੱਤੀ ਦਾ ਬੱਚਾ ਹਿੰਦੁਸਤਾਨ ਬੁੱਲ ਆ ਜੀ, ਕਾਫੀ ਮੇਲਿਆਂ ਦਾ ਜੇਤੂ ਆ ਜੀ।
ਹਾਂਜੀ ਠੀਕ ਹੈ ਜੀ, ਧੰਨਵਾਦ ਜੀ। Thank you. ਠੀਕ ਹੈ ਜੀ, ਧੰਨਵਾਦ ਜੀ।
ਸਾਡਾ ਫੋਨ ਨੰਬਰ ਨੜਿਨਵੇਂ ਇੱਕ ਚੁਤਾਲੀ ਚੌਵੀ ਤਿੰਨ ਸੌ ਚੁਰੰਜਾ, ਇਸ ਤੇ ਸੰਪਰਕ ਕਰ ਸਕਦਾ ਜੀ।
ਪਿੰਡ ਬਾਂਦਰਡੋੜ ਆ ਗਿਆ ਜੀ,
ਪਿੰਡ ਵਾਂਦਰਡੋੜ, ਜ਼ਿਲ੍ਹਾ ਮੋਗਾ, ਪੰਜਾਬ ਜੀ, ਨੇੜੇ ਭਗਤਾ ਭਾਈ ਬਾਜਾਖਾਨਾ ਬਰਗਾੜੀ ਜੀ।
ਨੇੜੇ ਭਗਤ ਆ ਗਏ ਆਪਣੇ। ਠੀਕ ਆ। ਤੇ ਕੱਟੀ ਕਿਵੇਂ ਲੱਗੀ ਤੁਹਾਨੂੰ? ਆਹ ਵਧੀਆ।
ਕੱਟੀ ਜੀ ਸਾਨੂੰ ਬਹੁਤ ਹੀ ਵਧੀਆ ਲੱਗੀ।
ਮੈਂ ਜਦੋਂ ਤੁਹਾਡੇ ਨਾਲ ਗੱਲ ਤੁਸੀਂ ਆਉਣ ਸਾਰ ਪਹਿਲੇ ਹੀ ਕਹਤਾ ਸੀਗਾ ਮੇਲੇ 'ਚ ਵੀ ਆਹ ਕੱਟੀ ਪਹਿਲੇ ਨੰਬਰ ਤੇ ਆਊਗੀ, ਤੁਸੀਂ ਪਹਿਲੇ ਹੀ ਕਹਤਾ ਸੀਗਾ।
ਇਹ ਆਪਾਂ ਬਾਈ ਹੁਣ ਫਿਰ ਉਹ ਮੇਲਿਆਂ 'ਚ ਜਾਂਦੇ ਹੋਰੇ ਨੇ, ਜੱਜਮੈਂਟ ਆ ਗਈ
ਚੀਜ਼ ਦੀ ਜੱਜਮੈਂਟ ਤਾਂ ਆ ਜਾਂਦੀ ਜੀ। ਹੈ ਬਾਈ ਦੇਸੀ ਆ, ਪਰ ਜੱਜਮੈਂਟ ਬਾਈਆਂ ਦੀ ਬਹੁਤ ਤਕੜੀ ਆ।
ਬਾਈ ਇਹ ਆਉਣ ਵਾਲੇ ਆਉਣ ਵਾਲੇ ਏਰੀਏ ਦਾ, ਪੰਜਾਬ ਦਾ ਕਿੰਗ ਬੰਦਾ ਬਣੂਗਾ ਇਹ।
ਸਹੀ ਗੱਲ ਆ ਬਾਈ, ਧੰਨਵਾਦ ਜੀ। ਬਾਈ ਦੇ ਨਾਲ ਸ਼ੇਅਰ ਜ਼ਰੂਰ ਕਰ ਦਿਓ।
ਧੰਨਵਾਦ ਬਾਈ, ਧੰਨਵਾਦ, ਧੰਨਵਾਦ ਤੁਹਾਡਾ ਸਾਰਿਆਂ ਦਾ,
ਧੰਨਵਾਦ ਜੀ, ਠੀਕ ਆ ਜੀ, ਸਤਿ ਸ੍ਰੀ
ਧੰਨਵਾਦ ਜੀ ਤੁਹਾਨੂੰ ਸਾਰਿਆਂ ਦਾ,
ਤੇ
ਅਕਾਲ ਜੀ।
ਵਧਾਈਆਂ ਬਾਈ ਸਾਰਿਆਂ ਨੂੰ।
ਸਾਰਿਆਂ ਨੂੰ ਵਧਾਈਆਂ ਬਾਈ।